ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਇੱਕ ਸੱਜਰ ਸੂਈ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਆਹ ਵਾਲੀ ਤੋਕੜ ਵੈੜ ਤੁਹਾਨੂੰ ਦਿਖਾਵਾਂਗੇ ਬਿਨਾਂ ਬੱਚੇ ਤੋਂ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਸਾਰੀਆਂ ਸੂਈਆਂ ਹੀ ਆ ਵੈਸੇ ਤੇ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ।
ਕਰ।
ਭਾਵੇਂ ਕੋਈ ਵੀਰ ਦੂਰ ਦਾ ਵਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਤੁਹਾਡੀ ਕਰਕੇ ਖੜਨ ਦੀ ਆਪਣੀ ਜ਼ਿੰਮੇਵਾਰੀ ਹੈ ਤੇ ਸਾਡੀ ਗੱਲ ਦੇ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਸੀ ਛੇ ਉਣੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਤਿੰਨ ਆ ਹਨਾ?
ਤਿੰਨ ਆ ਭਾਈ ਆਪਣੇ ਕੋਲ।
ਕੋਈ ਸੱਜਰ ਆ, ਕੋਈ ਤੋਕੜ ਗੱਭਣ ਆ ਤੇ ਕੋਈ ਤੋਕੜ ਹਨ।
ਆਪਣੇ ਕੋਲ ਨਾਗ ਚਾਰ ਹੀ, ਇੱਕ ਤੋਕੜ ਗੱਭਣ ਵੱਛੀ ਦੇਤੀ ਆ।
ਅੱਛਾ, ਇੱਕ ਤੋਕੜ ਗੱਭਣ ਚਲ ਗਈ ਆ।
ਹਾਂਜੀ ਹਾਂਜੀ, ਤਿੰਨ ਹੀ ਰਹਿ ਗਏ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਹੀ ਕਰ ਲਈਏ ਆਪਾਂ।
ਆਹ ਵੀ ਜੀ ਬੱਚਾ ਜੇ ਇਹਦਾ।
ਆਹ ਬੱਚਾ ਜੇ, ਤਾਜ਼ਾ ਹੀ ਆ ਬੱਚਾ ਜਿਹੜਾ।
ਆਹ ਨਾੜੂ ਨਾਲ ਜੇ, ਦੋ ਤਿੰਨ ਦਿਨ ਹੋ ਗਏ ਸੂਈ ਨੂੰ।
ਕਿੰਨੇ ਕੁ ਦੁੱਧ ਵਾਲੀ ਜੇ?
ਵੀ ਜੀ ਹੁਣ ਬੋਲਾ ਹੀ ਹੋਊਗਾ ਦਸ ਲੀਟਰ ਵੱਛੀ ਦਾ।
ਅੱਛਾ,
ਬਾਕੀ ਠੰਡੀ ਧੀਰੀ ਬੜੀ ਆ। ਭਾਈ ਚਵਾ ਪਸਮਾ ਤੇ ਇਹੋ ਜਿਹਾ ਲੱਗਾ ਵੈੜ ਨੂੰ, ਵੇਖੋ। ਆਹ, ਦੋ ਦੀ ਮੋਟਰ ਹੀ ਆ ਸਾਹ।
ਅਗਲੇ ਥਾਂ ਦਾ ਫਿਰ ਦਿਖਾ ਦੇ ਕਰੀ ਚਲੋ।
ਲਓ ਲਓ ਭਾਈ, ਇਹ ਤੇ ਕਰਮਾਂ ਵਾਲੀ ਹਿਲਦੀ ਨਹੀਂ ਵੇਖੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬੈਕ ਸਾਈਡ ਤੋਂ ਵੇਖੋ ਭਾਈ ਬਹਾਨਾ।
ਕਿੰਨੇ ਕੁ ਦੁੱਧ ਵਾਲੀ ਜੇ ਉਤਨਾ?
ਵੀ ਜੀ ਜੇ ਤੇ ਕੋਈ ਸਾਹ ਵਾਲਾ ਵੀਰ ਲੈ ਜਾਊਗਾ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ, ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਦਊਗੀ।
ਹਾਂਜੀ।
ਯਾਰ ਵੀਰ
ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ। ਕਿੰਨਾ ਕੁ ਵੀਰ ਜੀ ਦੁੱਧ ਦੱਸਿਆ ਕਰੀ ਜਾਊਗੀ ਇਹ?
ਵੀਰ ਜੀ ਦੁੱਧ ਹੁਣ ਜੇ ਨਾਰਮਲ ਸੇਵਾ ਦੇ ਗਿਆਰਾਂ ਬਾਰਾਂ ਕਿਲੋ, ਜੇ ਕੋਈ ਚੰਗੀ ਸੇਵਾ ਕਰੂ ਪੰਦਰਾਂ ਕਿਲੋ ਵੱਛੀ ਦੁੱਧ ਦਊਗੀ।
ਅੱਛਾ, ਤੇ ਮੁੱਲ ਫਿਰ ਇਹਦਾ
ਮੁੱਲ ਭਾਈ ਬੱਤੀ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ, ਤੁਸੀਂ ਦੱਸਣਾ ਜੀ, ਦੇ ਦਾਂਗੇ ਭਾਜੀ।
ਕਿੰਨਾ ਕਰ ਦੋਗੇ? ਤੀਹ ਦੀ ਦੇ ਦਈਏ? ਠੀਕ ਹੈ ਜੀ।
ਬਾਕੀ ਥਣ ਲੇਵਾ ਵੇਖ ਲਓ ਵੱਛੀ ਨੂੰ, ਐ ਕੁਆਲਿਟੀ ਦਾ ਲੱਗਾ ਜੀ, ਤਾਜੀ ਸੂਈ ਜੀ।
ਹਾਂਜੀ, ਠੀਕ ਹੈ ਜੀ। ਤੇ ਆ ਗਿਆ ਆਪਣੇ ਕੋਲ ਤੋਕੜ ਗੱਭਣ ਚੈੱਕ ਪਾਸ।
ਇਹ ਭਾਈ ਤੋਕੜ ਗੱਭਣ ਚੈੱਕ ਪਾਸ ਆ ਵੇਖੋ। ਵੇਖੋ ਰੂੰ ਹੀ ਜੀ।
ਇਹਦੇ ਸਰੂ ਲੱਗਾ ਨਾਲ ਭਾਜੀ, ਇੱਕ ਦੋ ਧਾਰ ਹੁੰਦੀ ਜੇ।
ਅੱਛਾ, ਇੱਕ ਉਹ ਸਰੂ ਵੀ ਨਾਲ ਲੱਗਾ ਜੀ।
ਤਾਂ ਜੇ ਲਿਆਈਏ ਤੇ, ਜੇ ਨਾ ਲਿਆਈਏ ਤੇ ਨਹੀਂ ਆਉਂਦੀ ਆ।
ਠੀਕ ਹੈ।
ਹਾਂਜੀ।
ਤੇ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਤਿੰਨਾਂ ਮਹੀਨਿਆਂ ਦੀ ਭਾਈ ਚੈੱਕ ਪਾਸ ਜੇ।
ਤੇ ਦੁੱਧ
ਦੁੱਧ ਅੱਠ ਤੋਂ ਨੌ ਕਿਲੋ ਹੋਊਗਾ।
ਤੋਰੋ ਫਿਰ ਇਹਨਾਂ ਨੂੰ। ਤੇ ਕਿੰਨੇ ਕੁ ਦਿਨਾਂ 'ਚ ਵੀਰ ਜੀ ਕੋਈ ਚੈੱਕ ਕਰਾ ਲੇ?
ਦੋਵਾਂ ਦਿਨਾਂ ਜੀ।
ਦੋ ਦਿਨਾਂ ਦੇ ਵਿੱਚ ਵਿੱਚ ਕਹਿੰਦੇ ਕੋਈ ਚੈੱਕ ਕਰਾ ਲੇ, ਤੇ ਬਾਅਦ 'ਚ ਕੋਈ ਦਿਨ ਵੱਧ ਲੈ ਜੇ ਘੱਟ ਲੈ ਜੇ, ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ। ਕੋਈ ਵਪਾਰੀ ਕਹੇ, ਕੋਈ ਚਾਰ ਦਿਨ ਦਾ ਕਹਿ ਦਿੰਦਾ, ਕੋਈ ਪੰਜ ਦਾ, ਕੋਈ ਦੋ ਦਿਨ ਦਾ, ਤੇ ਉਹ ਟਾਈਮ ਦੇ ਵਿੱਚ ਵਿੱਚ ਆਪਣੀ ਚੈੱਕ ਜ਼ਰੂਰ ਕਰਵਾ ਲਿਆ ਕਰੋ ਜੀ।
ਦੋ ਦਿਨ ਦਾ ਤੇ ਭਾਈ ਟਾਈਮ ਬੜਾ ਹੁੰਦਾ ਜੇ।
ਹਾਂਜੀ ਹਾਂਜੀ। ਕਿੰਨਾ ਰੱਖਣਾ ਜੀ ਇਹਦਾ ਮੁੱਲ ਫਿਰ?
ਭਾਈ ਤੀਹ ਹਜ਼ਾਰ ਚ ਮਾਨ ਕਰਾਂਗੇ।
ਤੀਹ ਹਜ਼ਾਰ ਚ ਮਾਨਤਾਨ ਕਰ ਦੇਣਾ ਹੈ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ ਕੀ ਮਾਨ ਕਰੀਏ।
ਛੱਡ ਦੇ ਕਿ ਦੋ ਤਿੰਨ ਹਜ਼ਾਰ ਇਹਦਾ।
ਛੱਡ ਦਾਂਗੇ ਜੀ, ਸਤਾਈ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆਹ ਵੈੜ ਹੈ,
ਵੇਟ ਭਾਈ ਉਹਦਾ ਥੋੜਾ ਬਹੁਤਾ ਭਾਵੇਂ ਥਾਂ ਲੇਵਾ ਬੜਾ ਲੱਗਾ ਜੀ।
ਇਹ ਆ ਵੀ ਹੈਗੀ ਸੋਹਣੀ ਆ ਪਰ ਸਾਂਭੀ ਘੱਟ ਆ ਕਿਸੇ ਨੇ।
ਹਾਂਜੀ ਹਾਂਜੀ, ਬੜਾ ਚੰਗਾ ਥਾਂ ਲੱਗਾ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ। ਕਿੰਨਾ ਜੀ ਦੁੱਧ ਇਹਦੇ ਕੋਲ
ਦੁੱਧ ਵੀ ਜੀ ਅੱਠ ਨੌ ਕਿਲੋ ਜਿਹਦੇ ਕੋਲ।
ਹੈਗਾ ਜੀ ਇੰਨਾ ਦੁੱਧ?
ਹਾਂਜੀ, ਨਾ ਜੀ ਜਿਹਾ ਨਹੀਂ ਲਾਉਣ ਦੀ।
ਠੀਕ ਹੈ,
ਹਾਂਜੀ ਹਾਂਜੀ। ਫੇਸ ਕੁਆਲਿਟੀ ਬੜੀ ਚੰਗੀ ਹੈ। ਫੇਸ ਵੇਖ ਲਓ।
ਅੱਜ ਲੈ ਆਇਓ ਜੀ। ਬਾਕੀ ਜੇ ਦੁਪਹਿਰ ਦਾ ਟਾਈਮ ਹੈ ਜਿਹੜੀ ਵੀਡੀਓ ਬਣਾਉਂਦੇ ਆ।
ਠੰਡੀ ਸੀਲ ਭਾਜੀ ਪੂਰੀ।
ਤੇ ਥਾਂ ਥਾਂ ਓਕੇ ਜੇ?
ਭਾਜੀ ਕੋਈ ਥਾਂ ਚ ਵੱਧ ਘੱਟ ਹੋਊ ਆਪਾਂ ਜ਼ਿੰਮੇਵਾਰ ਹੋਵਾਂਗੇ। ਕੋਈ ਥਣ ਵੱਧ ਹੋਵੇ, ਘੱਟ ਹੋਵੇ, ਕੋਈ ਭੂਰ ਹੋਵੇ, ਛੱਟਾ ਹੋਵੇ।
ਠੀਕ ਹੈ। ਇੱਕ ਪਿੱਛੇ ਥਾਂ ਥੋੜਾ ਜਿਹਾ ਵੱਡਾ ਨਹੀਂ ਰੱਖਦੇ ਜੀ?
ਉਦਾਂ ਭਾਈ ਉਦਾਂ ਬਾਈ ਮਾੜੀ ਚੁੱਕ ਕੇ ਰੱਖਦੀ ਆ, ਬਾਕੀ ਤੁਹਾਨੂੰ ਪਤਾ ਕੋਈ ਨੁਕਸ ਹੋਵੇ ਆਪਾਂ ਪਹਿਲਾਂ ਦੱਸ ਦਈਦਾ।
ਅੱਛਾ। ਤੇ ਇਹਦਾ
ਵਾਲ ਜਿੰਨਾ ਵੀ ਥਾਂ ਚ ਨੁਕਸ ਹੋ ਗਿਆ ਆਪਾਂ ਵਾਪਸ ਲਾਂਗੇ ਬੈਠ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਵੀਹ ਹਜ਼ਾਰ ਰੁਪਈਆ।
ਅੱਛਾ, ਇਹ ਕਿੰਨੇ ਦੀ ਦੇ ਦਈਏ?
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ, ਤੁਸੀਂ ਦੱਸਣਾ।
ਅਠਾਰਾਂ ਦੀ ਦੇ ਦਈਏ।
ਦੇ ਦਾਂਗੇ ਭਾਜੀ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਬਸ ਆਪਣੀ ਇੱਕੋ ਬੇਨਤੀ ਹੈ ਵੀ ਇੱਥੇ ਆਵੇ, ਦੋ ਡੰਗ ਚੋਲੇ ਤੇ ਤਿੰਨ ਡੰਗ ਚੋਲੇ, ਆਪਣੀ ਤਸੱਲੀ ਕਰ ਲੈਣ ਭਾਜੀ।
ਤਸੱਲੀ ਕਰਕੇ ਵੇਖ ਚਾਕ ਕੇ ਖੜੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਜੋ ਵੀ ਆ ਇੱਥੋਂ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।